मुझे तो गोलगप्पे खाने का दिल कर रहा, मुझे तो चाट खाने का दिल कर रहा। ਫਿਰ ਗੋਲਗੱਪੇ ਚਾਟ ਖਾਓਗੇ ਭੈਣੋ ਤੇ ਫਿਰ ਇਹ ਪ੍ਰੋਬਲਮ ਲਈ ਤਿਆਰ ਹੋ ਜਾਓ।
ਜਿਹੜੇ ਇਹ ਪੱਤੇ ਹੈਗੇ ਨੇ, ਦੇਖੋ ਤੁਸੀਂ, ਇਹ ਅਮਰੂਦ ਦਾ ਪੱਤਾ ਹੈ, ਇਹ ਜਾਮਨ ਦੇ ਪੱਤੇ ਨੇ ਤੇ ਇਹ ਕੜੀ ਪੱਤੇ ਨੇ। ਤੁਸੀਂ ਕਹਿ ਰਹੇ ਵੀ ਇਹਨਾਂ ਤਿੰਨਾਂ ਪੱਤਿਆਂ 'ਚ ਬੜੀ ਤਾਕਤ ਹੈ, ਬੜੀ ਪਾਵਰ ਹੈ P C O D ਦੀ ਪ੍ਰੋਬਲਮ ਨੂੰ ਦੂਰ ਕਰਨ ਲਈ।
ਲਾਈਫ ਸਟਾਈਲ ਜਦੋਂ ਸਾਡਾ ਜ਼ਿਆਦਾ ਲਗਜ਼ਰੀ ਹੋ ਜਾਂਦਾ, ਮਾਡਰਨ ਹੋ ਜਾਂਦਾ, ਜਦੋਂ ਅਸੀਂ ਕਹਿੰਦੇ ਵੀ मैं तो काम को हाथ नहीं लगाती, मैंने तो हर काम के लिए ਮੇਡ ਰੱਖੀ ਹੋਈ ਹੈ।
ਹੂੰ ਹੂੰ
ਜਿਹੜੀ ਜ਼ਿਆਦਾ ਹਰ ਕੰਮ ਲਈ ਜਿਹੜਾ ਅੱਗੋਂ ਸੇਵਾਦਾਰ ਭਾਲਦੇ ਨੇ ਨਾ, ਇਹ ਉਹਨਾਂ ਬੀਬੀਆਂ ਭੈਣਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਜਿਹੜੀਆਂ ਹੱਥੀਂ ਕੰਮ ਕਰ ਲੈਂਦੀਆਂ ਉਹਨਾਂ ਨੂੰ ਨਹੀਂ ਆਉਂਦੀ। ਜਿਹਨੂੰ ਜਿਹਨੂੰ ਵੀ ਮੇਰੀ ਭੈਣ ਨੂੰ ਕਿਸੇ ਨੂੰ ਵੀ ਇਹ ਪ੍ਰੋਬਲਮ ਹੈਗੀ ਹੈ ਪੀ ਸੀ ਓ ਡੀ ਦੀ ਜਾਂ ਪੀ ਸੀ ਓ ਐਸ ਦੀ ਜਾਂ ਗੰਢਾਂ ਦੀ ਜਾਂ ਰਸੌਲੀਆਂ ਦੀ, ਜਾਂ ਜਿਹੜਾ ਵੀ ਅੱਗੋਂ ਫੀਮੇਲ ਹੈ ਉਹ ਬੱਚਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਨਿਊਲੀ ਵੈਡਡ ਨੇ, ਉਹ ਜੇ ਹੱਥੀਂ ਆਪਣੇ ਕੰਮ ਹੀ ਕਰਨਾ ਸ਼ੁਰੂ ਕਰ ਦੇਣ ਨਾ, ਬੈਠ ਕੇ ਪੋਚਾ ਲਾਉਣਾ ਹੀ ਸ਼ੁਰੂ ਕਰ ਦੇਣ, ਤੇ ਮੈਂ ਇਹੀ ਕਹਿੰਦਾ ਵਾਂ ਵੀ ਉਸ ਤੋਂ ਬਾਅਦ ਇੱਕ ਮਹੀਨਾ ਬਹਿ ਕੇ ਪੋਚਾ ਲਾ ਲਓ, ਉਸ ਤੋਂ ਬਾਅਦ ਦੁਬਾਰਾ ਟੈਸਟ ਕਰਾ ਲਓ, ਜੇ ਪੀ ਸੀ ਓ ਡੀ ਨਿਕਲ ਆਈ ਤੇ ਮੈਂ ਜ਼ਿੰਮੇਵਾਰ।
ਹੂੰ
ਘਟ ਰਿਹਾ ਜੀ ਦੇਖੋ, ਤੇ ਪਾਣੀ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਤੇਜ਼ ਕਰ ਦਿੰਦੇ ਫਲੇਮ ਨੂੰ, ਤੇ ਆਹ ਦੇਖੋ ਪਾਣੀ ਕਿੰਨਾ ਘੱਟ ਗਿਆ ਜੀ।
ਹੂੰ
ਜਦੋਂ ਇੱਕ ਗਲਾਸ ਪਾਣੀ ਨੂੰ ਅੱਧਾ ਅੱਧਾ ਗਲਾਸ ਰਹਿ ਗਿਆ, ਫਿਰ ਆਪਾਂ ਚਾਹ ਪੱਤੀ ਵਾਲੀ ਪੋਣੀ ਲੈ ਕੇ ਤੇ ਇਹਨੂੰ ਪੁਣ ਕੇ ਤੇ ਆਹ ਸਾਡਾ ਫਾਰਮੂਲਾ ਬਣ ਕੇ ਨੁਸਖਾ ਬਿਲਕੁਲ ਰੈਡੀ ਹੋ ਗਿਆ ਜੀ।
ਜੀ,
ਆਹ ਦੇਖੋ, ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲੈਣਾ।
ਠੀਕ ਹੈ
ਦੇਖੋ ਫਰੂਕੀ ਸਾਹਿਬ, ਰੰਗ ਦੇਖੋ ਕਿੱਡਾ ਪਿਆਰਾ ਇਹਦਾ, ਬਿਲਕੁਲ ਸੁਨਹਿਰੀ ਰੰਗ ਹੈ ਜੀ।
ਜੀ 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 ਜੀ। ਹੂੰ ਪਰ ਅੱਜ ਕੱਲ੍ਹ ਤਾਂ ਨਵੀਂ ਉਮਰ ਦੀਆਂ ਬੱਚੀਆਂ ਸੋਲਾਂ, ਸਤਾਰਾਂ, ਅਠਾਰਾਂ ਸਾਲ, ਬਾਰਾਂ ਸਾਲ ਦੀਆਂ ਨੂੰ ਵੀ ਇਹ ਰਸੌਲੀਆਂ ਵਾਲਾ problem, P C O D, P C O S ਦੀ ਪ੍ਰੋਬਲਮ ਆ ਰਹੀ ਹੈ।
ਮੈਂ ਕਿਸੇ ਬੱਚੇ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਕਿਸ ਗੱਲ ਦਾ ਸਟ੍ਰੈਸ ਹੈ ਵੀ ਤੈਨੂੰ ਕਿਉਂ ਇਹ ਪ੍ਰੋਬਲਮ, ਦਿਮਾਗ ਤੇਰਾ ਚੱਕਰ ਕਿਉਂ ਵਧੇ ਹੋਏ ਨੇ ਦਿਮਾਗ ਦੇ? ਉਹ ਕਹਿੰਦੇ ਜੀ ਮੈਂ Facebook 'ਤੇ ਅਕਾਊਂਟ ਬਣਾਇਆ, ਮੈਨੂੰ ਲਾਈਕ ਘੱਟ ਆਉਂਦੇ ਨੇ, ਉਸ ਗੱਲ ਦੀ ਮੈਂ ਟੈਨਸ਼ਨ ਲੈਂਦੀ ਹਾਂ।
ਹੂੰ
ਸਭ ਤੋਂ ਪਹਿਲਾਂ ਸਿੰਪਟਮ ਇਹੀ ਹੁੰਦਾ, ਜੇ ਤੁਹਾਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਆ ਗਈ, ਤੁਹਾਡੀ ਡੇਟ ਅੱਗੇ ਪਿੱਛੇ ਹੋਣੀ ਸ਼ੁਰੂ ਹੋ ਜਾਏਗੀ, ਮੈਂਸਟਰਲ ਕ੍ਰੈਮ ਆਉਣੇ ਸ਼ੁਰੂ ਹੋ ਜਾਣਗੇ, ਕ੍ਰੈਮਸ ਆਉਣੇ ਸ਼ੁਰੂ ਹੋ ਜਾਂਦੇ ਨੇ।
ਠੀਕ ਹੈ।
ਉਸ ਤੋਂ ਬਾਅਦ ਪੇਨਫੁਲ ਬਲੀਡਿੰਗ ਹੁੰਦੀ ਹੈ, ਕਿਸੇ ਨੂੰ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਹੈ, ਲੌਂਗ ਟਾਈਮ ਚੱਲਦੀ ਰਹਿੰਦੀ ਹੈ, ਕਿਸੇ ਨੂੰ ਬਲੀਡਿੰਗ ਹੁੰਦੀ ਨਹੀਂ, ਸਪੋਟਿੰਗ ਹੋ ਕੇ ਬੰਦ ਹੋ ਜਾਂਦੀ ਹੈ। ਸਰੀਰ ਇੱਦਾਂ ਹੋ ਜਾਂਦਾ ਜਿੱਦਾਂ ਲੱਕੜ ਨੂੰ ਸਿਉਂਕ ਲੱਗ ਜਾਂਦੀ ਹੈ, ਕੋਈ ਕੰਮ ਕਰਨ ਜੋਗਾ ਬੰਦਾ ਰਹਿੰਦਾ ਹੀ ਨਹੀਂ।
ਹੂੰ
ਸਾਰੀ ਦਿਹਾੜੀ ਬੰਦੇ ਨੂੰ ਇਹੀ ਟੈਨਸ਼ਨ ਹੁੰਦੀ ਹੈ ਵੀ ਅੱਗੇ ਹੋ ਗਿਆ ਈ, ਪਿੱਛੇ ਹੋ ਗਿਆ ਈ, ਵੀਕਨੈਸ ਆ ਗਈ ਹੈ ਬਾਡੀ ਦੇ ਵਿੱਚ, ਮੈਂ ਮਤਲਬ ਮੰਜੇ 'ਤੇ ਡਿੱਗੀ ਰਵਾਂ, ਲੈਸ ਰੈਸਟ ਕਰੀ ਜਾਵਾਂ, ਮਤਲਬ ਵੀਕਨੈਸ ਦੀ ਹੱਦ ਹੋ ਜਾਂਦੀ, ਇੰਤਹਾ ਹੋ ਜਾਂਦੀ ਹੈ।
ਜੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਘਰ ਘਰ ਦੇ ਵਿੱਚ ਇੱਕ ਬਿਮਾਰੀ ਹੈ ਜਿਹੜੀਆਂ ਸਾਡੀਆਂ ਭੈਣਾਂ ਨੂੰ ਖਾਸ ਕਰਕੇ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ, ਉਹ ਹੈ ਬੱਚੇਦਾਨੀ ਦੀਆਂ ਰਸੌਲੀਆਂ। ਉਹਨੂੰ P C O D ਵੀ ਬਹੁਤ ਸਾਰੇ ਕਹਿ ਦਿੰਦੇ ਨੇ, P C O S ਵੀ ਕਹਿ ਦਿੰਦੇ ਨੇ।
ਸਿਸਟ ਵੀ ਕਹਿ ਦਿੰਦੇ ਨੇ, ਫਾਈਬਰੋਇਡਸ ਵੀ ਕਹਿ ਦਿੰਦੇ ਨੇ। ਇਸ ਤਰੀਕੇ ਨਾਲ ਅਲੱਗ-ਅਲੱਗ ਨਾਮਾਂ ਤੋਂ ਇਸ ਬਿਮਾਰੀ ਨੂੰ ਜਾਣਿਆ ਜਾਂਦਾ ਹੈ। ਪਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ, ਉਹ ਤੁਹਾਡੀ ਜ਼ਿੰਦਗੀ ਬਦਲ ਦੇਗਾ, ਤੁਹਾਡੀ ਬਿਮਾਰੀ ਦਾ ਰੁਖ ਸਿਹਤਮੰਦ ਵਾਲੇ ਪਾਸੇ ਨੂੰ ਤੋਰ ਦੇਗਾ। ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਹ ਤਿੰਨ ਪੱਤੇ ਜਿਹੜਾ ਰਸੌਲੀਆਂ ਦੇ ਉਡਾ ਸਕਦੇ ਨੇ ਪਰਖੱਚੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਗੋਰਿਆਂ ਦੇ vaid, vaid ਹਰਸ਼ਵੀਰ ਜੀ ਸਾਡੇ ਨਾਲ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat tv punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਬੀਬੀਆਂ ਭੈਣਾਂ, ਮੇਰੇ ਭਰਾ ਸਾਰੇ ਜੋ ਕਿ ਹਕੀਕਤ ਪੰਜਾਬੀ ਨੂੰ ਬਹੁਤ ਸਾਰਾ ਪਿਆਰ ਕਰਦੇ ਨੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਪਹਿਲਾ ਸਵਾਲ ਮੇਰਾ ਇਹੋ ਹੈ ਕਿ ਇਸ ਵੇਲੇ ਜਿਹੜਾ ਰਸੌਲੀਆਂ ਦੀ ਪ੍ਰੋਬਲਮ, ਗੰਢਾਂ ਦੀ ਪ੍ਰੋਬਲਮ ਜਿਹੜੀਆਂ ਸਾਡੀਆਂ ਭੈਣਾਂ ਨੂੰ ਖਾਸ ਕਰਕੇ ਬੱਚੇਦਾਨੀ ਦੀ ਆ, ਇਹ ਕਿਉਂ ਇੰਨੀ ਜ਼ਿਆਦਾ ਕਿਉਂ ਆ ਰਹੀ ਹੈ ਜੀ?
ਹੂੰ ਹੂੰ
ਬਹੁਤ ਪਰੇਸ਼ਾਨ ਨੇ ਸਾਡੀਆਂ ਭੈਣਾਂ।
ਦੇਖੋ ਜੀ, ਇਹ ਮੈਂ ਤੇ ਪਹਿਲੀ ਗੱਲ ਇਹਨੂੰ ਪ੍ਰੋਬਲਮ ਗਿਣਦਾ ਨਹੀਂ।
ਹੂੰ
ਦੂਜੀ ਗੱਲ ਵੀ ਇਹ ਪ੍ਰੋਬਲਮ ਉਹ ਪ੍ਰੋਬਲਮ ਹੈ ਜਿਹਨੂੰ ਅਸੀਂ ਆਵਾਜ਼ਾਂ ਮਾਰ ਮਾਰ ਕੇ ਬੁਲਾਉਂਦੇ ਹਾਂ।
ਹੂੰ
ਆਵਾਜ਼ਾਂ ਮਾਰ ਮਾਰ ਕੇ ਇਨ ਦਾ ਸੈਂਸ ਇਹ ਹੈਗੀ ਲਾਈਫ ਸਟਾਈਲ ਡਿਸੀਜ਼।
ਠੀਕ ਹੈ।
ਲਾਈਫ ਸਟਾਈਲ ਜਦੋਂ ਸਾਡਾ ਜ਼ਿਆਦਾ ਲਗਜ਼ਰੀ ਹੋ ਜਾਂਦਾ, ਮਾਡਰਨ ਹੋ ਜਾਂਦਾ, ਜਦੋਂ ਅਸੀਂ ਕਹਿੰਦੇ ਵੀ ਮੈਂ तो काम को हाथ नहीं लगाती, मैंने तो हर काम के लिए ਮੇਡ ਰੱਖੀ ਹੋਈ ਹੈ।
ਹੂੰ ਹੂੰ
ਜਿਹੜੀ ਜ਼ਿਆਦਾ ਹਰ ਕੰਮ ਲਈ ਜਿਹੜਾ ਅੱਗੋਂ ਸੇਵਾਦਾਰ ਭਾਲਦੇ ਨੇ ਨਾ, ਇਹ ਉਹਨਾਂ ਬੀਬੀਆਂ ਭੈਣਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਜਿਹੜੀਆਂ ਹੱਥੀਂ ਕੰਮ ਕਰ ਲੈਂਦੀਆਂ, ਉਹਨਾਂ ਨੂੰ ਨਹੀਂ ਆਉਂਦੀ।
ਠੀਕ ਹੈ।
ਹੁਣ ਤੁਸੀਂ ਦੇਖੋ ਪਿੰਡਾਂ ਵਾਲੇ ਲੇਡੀਜ਼ ਨੂੰ ਜਿਹੜੀਆਂ ਆਪ ਘਰ ਦਾ ਗੋਹਾ ਕੂੜਾ ਕਰਦੀਆਂ, ਉਹਨਾਂ ਨੂੰ ਦੇਖੋ, ਪੁੱਛੋ ਜਾ ਕੇ ਪੀ ਸੀ ਓ ਡੀ ਕੀ ਹੁੰਦਾ, ਉਹਨਾਂ ਨੂੰ ਕਹਿਣਾ ਸਾਨੂੰ ਪਤਾ ਹੀ ਨਹੀਂ।
ਹੂੰ
ਅੱਜ ਤੋਂ ਤੁਸੀਂ ਲਾ ਲਓ ਤਕਰੀਬਨ ਪੰਜਾਹ ਸਾਲ ਪਹਿਲਾਂ ਕਿਸੇ ਨੇ ਪੀ ਸੀ ਓ ਡੀ ਦਾ ਨਾਂ ਸੁਣਿਆ ਸੀ?
ਹੂੰ ਹੂੰ
ਨਹੀਂ ਨਾ ਸੁਣਿਆ ਸੀ। ਇਸ ਲਈ ਨਹੀਂ ਸੀ ਸੁਣਿਆ ਵੀ ਲੋਕੀ ਉਦੋਂ ਡਿਪੈਂਡੈਂਟ ਨਹੀਂ ਸੀ ਹੈਗੇ ਲੇਬਰ ਦੇ ਉੱਤੇ, ਆਪਣੇ ਕੰਮ ਆਪ ਕਰਦੇ ਸੀਗੇ, ਸ਼ੌਂਕ ਨਾਲ ਕਰਦੇ ਸੀ।
ਠੀਕ ਹੈ। ਠੀਕ ਹੈ।
ਠੀਕ ਹੈ, ਜਦੋਂ ਤੱਕ ਤੁਸੀਂ ਆਪਣੇ ਸਰੀਰ ਨੂੰ ਚਲਾ ਕੇ ਰੱਖੋਗੇ, ਮੀਨਸ ਸਰੀਰ ਪਰਮਾਤਮਾ ਨੇ ਡਿਜ਼ਾਈਨ ਕੀਤਾ ਕੰਮ ਕਾਰ ਕਰਨ ਲਈ, ਵਿਹਲੇ ਬਹਿ ਕੇ ਕੁਰਸੀਆਂ ਤੋੜਨ ਲਈ ਜਾਂ ਵਿਹਲੇ ਬਹਿ ਕੇ ਮੰਜੇ ਤੋੜਨ ਲਈ ਨਹੀਂ ਡਿਜ਼ਾਈਨ ਕੀਤਾ ਸੀ। ਪਰਮਾਤਮਾ ਨੂੰ ਨਹੀਂ ਪਤਾ ਵੀ ਲੋਕਾਂ ਨੇ ਇੰਨੇ ਜ਼ਿਆਦਾ ਲੇਜ਼ੀ ਹੋ ਜਾਣਾ।
ਹੂੰ
ਉਹ ਲੇਜ਼ੀ ਹੋ ਜਾਂਦਾ, ਫਿਰ ਪਰਮਾਤਮਾ ਉਸ ਗੱਲ ਦਾ ਥੋੜ੍ਹਾ ਜਿਹਾ ਤੁਹਾਡੇ ਕੋਲ ਬਦਲਾ ਲੈਂਦਾ ਵੀ ਤੁਹਾਨੂੰ ਉਹ ਬਿਮਾਰੀਆਂ ਦੇ ਰੂਪ 'ਚ ਜਾ ਕੇ ਤੁਹਾਨੂੰ ਹਾਂ ਤੁਹਾਨੂੰ ਫਿਰ ਵੈਦਾਂ ਦੇ ਚੱਕਰ ਲਾਣੇ ਪੈਂਦੇ ਨੇ, ਡਾਕਟਰਾਂ ਦੇ ਚੱਕਰ ਲਾਣੇ ਪੈਂਦੇ ਨੇ।
ਜਾਗਰੂਕ ਕਰਨ ਲਈ।
ਜਿਹਨੂੰ ਜਿਹਨੂੰ ਵੀ ਮੇਰੀ ਭੈਣ ਨੂੰ ਕਿਸੇ ਨੂੰ ਵੀ ਇਹ ਪ੍ਰੋਬਲਮ ਹੈਗੀ ਹੈ ਪੀ ਸੀ ਓ ਡੀ ਦੀ ਜਾਂ ਪੀ ਸੀ ਓ ਐਸ ਦੀ ਜਾਂ ਗੰਢਾਂ ਦੀ ਜਾਂ ਰਸੌਲੀਆਂ ਦੀ, ਜਾਂ ਜਿਹੜਾ ਵੀ ਅੱਗੋਂ ਫੀਮੇਲ ਹੈ ਉਹ ਬੱਚਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਨਿਊਲੀ ਵੈਡਿਡ ਨੇ, ਉਹ ਜੇ ਹੱਥੀਂ ਆਪਣੇ ਕੰਮ ਹੀ ਕਰਨਾ ਸ਼ੁਰੂ ਕਰ ਦੇਣ ਨਾ, ਬੈਠ ਕੇ ਪੋਚਾ ਲਾਣਾ ਸ਼ੁਰੂ ਕਰ ਦੇਣ, ਤੇ ਮੈਂ ਇਹੀ ਕਹਿੰਦਾ ਵਾਂ ਵੀ ਉਸ ਤੋਂ ਬਾਅਦ ਇੱਕ ਮਹੀਨਾ ਬਹਿ ਕੇ ਪੋਚਾ ਲਾ ਲਓ, ਉਸ ਤੋਂ ਬਾਅਦ ਦੁਬਾਰਾ ਟੈਸਟ ਕਰਾ ਲਓ, ਜੇ ਪੀ ਸੀ ਓ ਡੀ ਨਿਕਲ ਆਈ ਤੇ ਮੈਂ ਜ਼ਿੰਮੇਵਾਰ।
ਹੂੰ ਕਿਆ ਬਾਤ।
ਹਾਂਜੀ,
ਅੱਛਾ, ਤੇ ਫਿਰ ਡਾਕਟਰ ਸਾਹਿਬ, ਇਸ ਵਾਰ ਬਹੁਤ ਜਿਹੜੀਆਂ ਛੋਟੀਆਂ ਬੱਚੀਆਂ ਨੇ ਉਹਨਾਂ ਨੂੰ ਵੀ ਪਰੇਸ਼ਾਨ ਹੋ ਰਿਹਾ। ਚਲੋ ਜਿਹੜੇ ਵਿਆਹ ਕਰਾ ਲਏ ਇੱਕ ਉਮਰ ਤੋਂ ਬਾਅਦ ਕਈ ਵਾਰ ਹੋ ਜਾਂਦਾ, ਪਰ ਅੱਜ ਕੱਲ੍ਹ ਤਾਂ ਨਵੀਂ ਉਮਰ ਦੀਆਂ ਬੱਚੀਆਂ ਸੋਲਾਂ, ਸਤਾਰਾਂ, ਅਠਾਰਾਂ ਸਾਲ, ਬਾਰਾਂ ਸਾਲ ਦੀਆਂ ਨੂੰ ਵੀ ਇਹ ਰਸੌਲੀਆਂ ਵਾਲਾ problem, P C O D, P C O S ਦੀ ਪ੍ਰੋਬਲਮ ਆ ਰਹੀ ਹੈ।
ਦੇਖੋ ਜੀ, ਬੱਚਿਆਂ ਨੂੰ ਪ੍ਰੋਬਲਮ ਆਉਣ ਦਾ ਸਭ ਤੋਂ ਵੱਡਾ ਜਿਹੜਾ ਰੀਜ਼ਨ ਹੈ ਉਹ ਹੈਗਾ ਜੰਕ ਫੂਡ।
ਠੀਕ ਹੈ।
ਜੰਕ ਫੂਡ ਦੂਜੇ ਨੰਬਰ 'ਤੇ ਬੱਚਿਆਂ ਨੂੰ ਅਸੀਂ ਪਹਿਲਾਂ ਪਾਰਕਾਂ 'ਚ ਲੈ ਕੇ ਜਾਂਦੇ ਹੁੰਦੇ ਸੀ ਘੁਮਾਉਣ ਲਈ, ਪਾਰਕਾਂ 'ਚ ਜਾ ਕੇ ਬੱਚੇ ਝੂਲੇ ਝੂਲਦੇ ਸੀ, ਐਕਟੀਵਿਟੀ ਕਰਦੇ ਸੀ, ਰਨਿੰਗ ਕਰਦੇ ਸੀ। ਅੱਜ ਕੱਲ੍ਹ ਸਾਰਾ ਕੁਛ ਉਹਨਾਂ ਦਾ ਆਈਪੈਡ ਹੈ।
ਠੀਕ ਹੈ।
ਆਈਪੈਡ ਹੋ ਗਿਆ, ਫੋਨ ਹੋ ਗਿਆ, ਗੇਮਾਂ ਹੋ ਗਈਆਂ ਔਨਲਾਈਨ। ਬੱਚੇ ਬਾਹਰ ਨਿਕਲਦੇ ਨਹੀਂ। ਤੁਸੀਂ ਛੋਟੇ ਛੋਟੇ ਬੱਚੇ ਦੇਖ ਲਓ, ਉਹਨਾਂ ਨੂੰ ਨਜ਼ਰ ਦੀਆਂ ਐਨਕਾਂ ਲੱਗੀਆਂ ਹੋਈਆਂ।
ਹੂੰ
ਉਹ ਨਜ਼ਰ ਉਹਨਾਂ ਦੀ ਕਿੱਦਾਂ ਖਰਾਬ ਹੋ ਗਈ। ਹੁਣ ਜਿਹੜੇ ਬਾਬੇ ਨੇ ਜਿਨ੍ਹਾਂ ਦੀ ਉਮਰ ਅੱਸੀ ਅੱਸੀ ਸਾਲ ਦੀ ਹੋ ਗਈ, ਉਹਨਾਂ ਨੂੰ ਤਾਂ ਲੱਗੀ ਨਹੀਂ ਐਨਕ ਅਜੇ ਤੱਕ। ਕਿਉਂ ਹੋ ਗਈ?
ਹੂੰ
ਅੱਖਾਂ ਦਾ ਇਸਤੇਮਾਲ, ਦਿਮਾਗ ਦਾ ਇਸਤੇਮਾਲ ਜ਼ਿਆਦਾ, ਸਟਰੈਸ ਜ਼ਿਆਦਾ। ਬੱਚਿਆਂ ਨੂੰ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਪ੍ਰੋਬਲਮ ਪਤਾ ਕਿੱਥੇ ਵੇ, ਕਿਉਂ ਹੁੰਦੀ ਪਈ ਇਹ ਪ੍ਰੋਬਲਮ?
ਜੀ
ਉਹਨਾਂ ਨੂੰ Facebook 'ਤੇ ਲਾਈਕ ਘੱਟ ਆਉਣੇ ਸ਼ੁਰੂ ਹੋ ਗਏ ਨੇ।
ਹੂੰ
ਉਹ Facebook ਦੀ ਲਾਈਕ ਦੇ ਵੀ ਸਟਰੈਸ ਲੈਂਦੇ ਪਏ ਨੇ ਬੱਚੇ ਅੱਜ ਦੀ ਡੇਟ 'ਚ। ਸੱਚੀ ਗੱਲ ਹੈ।
ਜੀ ਜੀ ਬਿਲਕੁਲ।
ਮੈਂ ਕਿਸੇ ਬੱਚੇ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਕਿਸ ਗੱਲ ਦਾ ਸਟਰੈਸ ਹੈ ਵੀ ਤੈਨੂੰ ਕਿਉਂ ਇਹ ਪ੍ਰੋਬਲਮ, ਦਿਮਾਗ ਤੇਰਾ ਚੱਕਰ ਕਿਉਂ ਵਧੇ ਹੋਏ ਨੇ ਦਿਮਾਗ ਦੇ, ਪਰੇਸ਼ਾਨੀ ਕਿਸ ਗੱਲ ਦੀ ਹੈ, ਘਰੋਂ ਪਰੇਸ਼ਾਨੀ ਹੈ, ਮਾਂ ਪਿਓ ਵੱਲੋਂ ਪਰੇਸ਼ਾਨੀ ਹੈ, ਕੀ ਗੱਲ ਹੈ? ਉਹ ਕਹਿੰਦੇ ਜੀ ਮੈਂ Facebook 'ਤੇ ਅਕਾਊਂਟ ਬਣਾਇਆ, ਮੈਨੂੰ ਲਾਈਕ ਘੱਟ ਆਉਂਦੇ ਨੇ, ਉਸ ਗੱਲ ਦੀ ਮੈਂ ਟੈਨਸ਼ਨ ਲੈਂਦੀ ਹਾਂ।
ਹੂੰ
ਦੂਜੇ ਨੰਬਰ 'ਤੇ ਪੜ੍ਹਾਈ ਦਾ ਟੈਨਸ਼ਨ ਹੈ। ਜਦੋਂ ਪੜ੍ਹਾਈ ਦੀ ਅਤੇ ਆਹ ਸੋਸ਼ਲ ਮੀਡੀਆ ਦੀ ਟੈਨਸ਼ਨ ਪਾ ਲਈ ਆਪਾਂ, ਪੰਗਾ ਪਾ ਲਿਆ ਜ਼ਿਆਦਾ, ਉਦੋਂ ਇਹ ਪ੍ਰੋਬਲਮ ਆਉਂਦੀ ਹੈ।
ਠੀਕ ਹੈ।
ਅਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੀਆਂ ਅਨਨੈਸੈਸਰੀ ਟੈਨਸ਼ਨਸ ਨੇ, ਜਿਹੜੀਆਂ ਅਵੋਇਡੇਬਲ ਨੇ ਬੜੀਆਂ ਆਸਾਨੀ ਨਾਲ, ਜਿਹੜਾ ਕਿ ਅਸੀਂ ਆਪਣਾ ਮਾਇੰਡ ਨੂੰ ਕੰਟਰੋਲ ਕਰਕੇ ਅਵੋਇਡ ਕਰ ਸਕਦੇ ਹਾਂ, ਉਹਨਾਂ ਨੂੰ ਬੱਚਿਓ ਟੈਨਸ਼ਨਾਂ ਨੂੰ ਨਾ ਲਓ। ਆਪ ਵੀ ਟੈਨਸ਼ਨ 'ਚ ਰਹੋਗੇ, ਪੇਰੈਂਟਸ ਨੂੰ ਵੀ ਟੈਨਸ਼ਨ 'ਚ ਪਾਓਗੇ, ਪਲੱਸ ਘਰਦਿਆਂ ਦਾ ਦਵਾਈਆਂ 'ਤੇ ਖਰਚਾ ਵੀ ਕਰਾਓਗੇ।
ਜੀ ਜੀ।
ਹਾਂਜੀ
ਅੱਛਾ ਡਾਕਟਰ ਸਾਹਿਬ, ਫਿਰ ਜਦੋਂ ਇਹ ਪ੍ਰੋਬਲਮ ਸ਼ੁਰੂ ਹੁੰਦੀ ਹੈ ਜਾਂ ਹੋ ਜਾਂਦੀ ਹੈ, ਕਈ ਵਾਰ ਸਾਡੀਆਂ ਭੈਣਾਂ ਨੂੰ ਪਤਾ ਵੀ ਨਹੀਂ ਲੱਗਦਾ।
ਹਾਂਜੀ
ਤੁਹਾਡੇ ਮੁਤਾਬਕ ਲੱਛਣ ਕੀ ਹੁੰਦੇ ਨੇ, ਇਹਦੇ ਸੰਕੇਤ ਕੀ ਹੁੰਦੇ ਨੇ ਜਦੋਂ ਕਿਸੇ ਭੈਣ ਨੂੰ ਇਹ ਪ੍ਰੋਬਲਮ ਆ ਜਾਵੇ?
ਦੇਖੋ ਜੀ, ਮੈਂਸਿਸ ਦਾ ਮਤਲਬ ਕੀ ਹੈ, ਪਹਿਲਾਂ ਇਹ ਚੀਜ਼ ਸਮਝਣੀ ਚਾਹੀਦੀ। ਪ੍ਰੋਬਲਮ ਉਹ ਤੋਂ ਅਗਲੀ ਸਟੈਪ ਹੈ, ਫਿਰ ਤੁਹਾਨੂੰ ਦੱਸਾਂਗੇ।
ਹੂੰ
ਮੈਂਸਿਸ ਆਉਣ ਦਾ ਮਤਲਬ ਹੁੰਦਾ ਵੀ ਜਿਹੜਾ ਸਰੀਰ ਦੇ ਵਿੱਚ ਜਿਹੜੇ ਐਗਜ਼ ਬਣਦੇ ਨੇ, ਉਹ ਐਗਜ਼ ਰਿਲੀਜ਼ ਹੁੰਦੇ ਨੇ, ਉਹਦੇ ਨਾਲ ਜਿਹੜੇ ਐਗਜ਼ ਟੁੱਟਦੇ ਨੇ, ਉਹ 'ਚੋਂ ਜਿਹੜਾ ਗੰਦਾ ਬਲੱਡ ਨਿਕਲਦਾ ਉਹ ਬਾਹਰ ਆ ਜਾਂਦਾ।
ਠੀਕ ਹੈ। ਠੀਕ ਹੈ।
ਠੀਕ ਹੈ ਨਾ? ਜਦੋਂ ਉਹ ਗੰਦਾ ਬਲੱਡ ਬਾਹਰ ਆਉਂਦਾ ਹੁੰਦਾ, ਉਦੋਂ ਅਸੀਂ ਕੋਈ ਵੀ ਚੀਜ਼ ਜਿਹੜਾ ਸਿੰਪਲ ਖਾਣਾ ਖਾਣਾ, ਮਤਲਬ ਜੀਭ ਦਾ ਸਵਾਦ ਆਪਾਂ ਨੂੰ ਤਿਆਗਣਾ ਪੈਂਦਾ, ਉਹ ਖਾਣਾ ਖਾਣਾ ਪੈਂਦਾ ਜਿਹਨੂੰ ਸਾਤਵਿਕ ਭੋਜਨ ਕਹਿੰਦੇ ਆ ਅਕੋਰਡਿੰਗ ਟੂ ayurveda.
ਠੀਕ ਹੈ।
ਅਤੇ ਜੇ ਤੁਸੀਂ ਸਿੰਪਲ ਖਾਣਾ ਖਾਓਗੇ, ਜਦੋਂ ਤੁਹਾਨੂੰ ਡਿਊਰਿੰਗ ਤੁਹਾਨੂੰ ਜਦੋਂ ਪੀਰੀਅਡ ਆ ਰਹੇ ਨੇ, ਮੈਂਸਿਸ ਆ ਰਹੇ ਨੇ, ਤੁਹਾਡੇ ਬਲੀਡਿੰਗ ਹੋ ਰਹੀ ਹੈ, ਉਦੋਂ ਤੁਸੀਂ ਬਿਲਕੁਲ ਜੀਭ ਦਾ ਜਿਹੜਾ ਸਵਾਦ ਹੈ ਤਿਆਗਣਾ ਹੁੰਦਾ। ਅਤੇ ਉਦੋਂ ਸਾਡੀਆਂ ਬੀਬੀਆਂ ਭੈਣਾਂ ਫਰਮਾਇਸ਼ ਪਾਉਂਦੀਆਂ, ਮੁਝੇ ਤੋਂ ਗੋਲਗੱਪੇ ਖਾਣੇ ਕਾ ਦਿਲ ਕਰ ਰਹਾ, ਮੁਝੇ ਤੋਂ ਚਾਟ ਖਾਣੇ ਕਾ ਦਿਲ ਕਰ ਰਹਾ।
ਠੀਕ ਹੈ।
ਫਿਰ ਗੋਲਗੱਪੇ ਚਾਟ ਖਾਓਗੇ ਭੈਣੋ ਤਾਂ ਫਿਰ ਇਹ ਪ੍ਰੋਬਲਮ ਲਈ ਤਿਆਰ ਹੋ ਜਾਓ।
ਠੀਕ ਹੈ।
ਫਿਰ ਤੁਹਾਨੂੰ ਡਾਕਟਰਾਂ ਦੇ ਚੱਕਰ ਵੀ ਲਾਉਣੇ ਪੈਣਗੇ, ਫਿਰ ਤੁਹਾਡੀ ਡੇਟ ਵੀ ਅੱਗੇ ਪਿੱਛੇ ਹੋਏਗੀ, ਫਿਰ ਤੁਹਾਨੂੰ ਸਿਸਟ ਵੀ ਬਣੇਗੀ, ਮਤਲਬ ਪ੍ਰੋਗਰਾਮ ਲੰਬਾ ਚੌੜਾ ਚੱਲੇਗਾ। ਤਾਂ ਮੈਂ ਵੀਡੀਓ ਸਟਾਰਟਿੰਗ 'ਚ ਇਹ ਗੱਲ ਕਹੀ ਸੀ ਵੀ ਇਹ ਪ੍ਰੋਬਲਮ ਨੂੰ ਅਸੀਂ ਇਨਵਾਈਟ ਕਰਕੇ ਘਰ ਲੈ ਕੇ ਆਉਂਦੇ ਹਾਂ।
ਹੂੰ ਹੂੰ
ਸਿਰਫ ਇੱਕੋ ਹੀ ਕੰਮ ਕਰ ਲਈਏ ਨਾ ਵੀ ਜਦੋਂ ਸਾਨੂੰ ਮੈਂਸਿਸ ਆ ਰਹੇ ਨੇ, ਜਦੋਂ ਬਲੀਡਿੰਗ ਹੋ ਰਹੀ ਹੈ, ਉਦੋਂ ਅਸੀਂ ਸਿਰਫ ਇੱਕ ਜੀਭ ਦਾ ਸਵਾਦ ਤਿਆਗ ਦਈਏ ਨਾ, ਕਦੀ ਵੀ ਕਿਸੇ ਬੀਬੀ ਭੈਣ ਨੂੰ ਇੱਦਾਂ ਦੀ ਪ੍ਰੋਬਲਮ ਕਦੀ ਜ਼ਿੰਦਗੀ 'ਚ ਨਹੀਂ ਆਏਗੀ। ਮੇਰੀ ਗੱਲ ਨੋਟ ਕਰਕੇ ਰੱਖ ਲਓ।
ਤੇ ਸਿੰਪਟਮ ਮੈਂ ਪੁੱਛ ਰਿਹਾ ਸੀ ਡਾਕਟਰ ਸਾਹਿਬ, ਸਿੰਪਟਮ ਕਿਹੜੇ ਹੁੰਦੇ ਨੇ?
ਸਿੰਪਟਮ ਸਿੱਧਾ ਜਿਹਾ ਹੁੰਦਾ, ਸਭ ਤੋਂ ਪਹਿਲਾਂ ਸਿੰਪਟਮ ਇਹੀ ਹੁੰਦਾ, ਜੇ ਤੁਹਾਨੂੰ P C O D ਦੀ ਪ੍ਰੋਬਲਮ ਆ ਗਈ, ਤੁਹਾਡੀ ਡੇਟ ਅੱਗੇ ਪਿੱਛੇ ਹੋਣੀ ਸ਼ੁਰੂ ਹੋ ਜਾਏਗੀ, ਮੈਂਸਟਰਲ ਕ੍ਰੈਮ ਆਉਣੇ ਸ਼ੁਰੂ ਹੋ ਜਾਣਗੇ, ਕ੍ਰੈਮਸ ਆਉਣੇ ਸ਼ੁਰੂ ਹੋ ਜਾਂਦੇ ਨੇ।
ਠੀਕ ਹੈ,
ਉਸ ਤੋਂ ਬਾਅਦ ਪੇਨਫੁਲ ਬਲੀਡਿੰਗ ਹੁੰਦੀ ਹੈ, ਕਿਸੇ ਨੂੰ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਹੈ, ਲੌਂਗ ਟਾਈਮ ਚੱਲਦੀ ਰਹਿੰਦੀ ਹੈ, ਕਿਸੇ ਨੂੰ ਬਲੀਡਿੰਗ ਹੁੰਦੀ ਨਹੀਂ, ਸਪੋਟਿੰਗ ਹੋ ਕੇ ਬੰਦ ਹੋ ਜਾਂਦੀ ਹੈ।
ਠੀਕ ਹੈ,
ਕਈਆਂ ਨੂੰ ਤਾਂ ਤੁਸੀਂ ਬਹੁਤ ਘੱਟ ਏਜ ਦੇ ਵਿੱਚ, ਪੱਚੀ ਪੱਚੀ ਤੀਹ ਤੀਹ ਸਾਲਾਂ ਦੇ ਵਿੱਚ, ਛੇ ਛੇ ਮਹੀਨੇ, ਕਈਆਂ ਨੂੰ ਮੈਨੋਪਾਜ਼ ਹੋ ਜਾਂਦਾ ਤੀਹ ਸਾਲ ਦੀ ਉਮਰ 'ਚ।
ਹੂੰ ਹੂੰ,
ਸੋ ਜਿਹੜੇ ਸਿੰਪਟਮਸ ਨੇ ਉਹ ਤਾਂ ਬੜੇ ਖਤਰਨਾਕ ਨੇ, ਬਟ ਇਹ ਜਿਹੜੀਆਂ ਆਪਣੇ ਸਰੀਰ ਦੇ ਨਾਲ ਖਿਲਵਾੜ ਅਸੀਂ ਆਪ ਕੀਤੇ ਨੇ, ਇਹਨਾਂ ਦੇ ਹੀ ਸਾਡੇ ਜਿਹੜੇ ਸਰਕਮਸਟੈਂਸਿਸ ਅਸੀਂ ਸਾਡੇ ਆਪਣੇ ਹੀ ਬਣਾਏ ਹੁੰਦੇ ਨੇ।
ਠੀਕ ਹੈ ਜੀ ਜੀ।
ਹਾਂਜੀ,
ਅੱਛਾ, ਤੇ ਫਿਰ ਡਾਕਟਰ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਇਹ ਪੱਤੇ ਹੈਗੇ ਨੇ, ਦੇਖੋ ਤੁਸੀਂ, ਇਹ ਅਮਰੂਦ ਦਾ ਪੱਤਾ ਹੈ, ਇਹ ਜਾਮਨ ਦੇ ਪੱਤੇ ਨੇ ਤੇ ਇਹ ਕੜੀ ਪੱਤੇ ਨੇ। ਤੁਸੀਂ ਕਹਿ ਰਹੇ ਹੋ ਵੀ ਇਹਨਾਂ ਤਿੰਨਾਂ ਪੱਤਿਆਂ 'ਚ ਬੜੀ ਤਾਕਤ ਹੈ, ਬੜੀ ਪਾਵਰ ਹੈ P C O D ਦੀ ਪ੍ਰੋਬਲਮ ਨੂੰ ਦੂਰ ਕਰਨ ਲਈ।
ਦੇਖੋ ਫਰੂਕੀ ਸਾਹਿਬ, ਕਈ ਵਾਰੀ ਚੀਜ਼ਾਂ ਨਾ ਬਹੁਤ ਆਪਾਂ ਨੂੰ ਸਧਾਰਨ ਜਿਹੀਆਂ ਲੱਗਦੀਆਂ ਹੁੰਦੀਆਂ, ਸਿੰਪਲ ਲੱਗਦੀਆਂ ਹੁੰਦੀਆਂ ਵੀ ਇਹ ਕੀ ਕਰ ਦੂਗੀ।
ਹੂੰ,
ਤੁਸੀਂ ਇਨਸਾਨਾਂ ਦੇ ਵਿੱਚ ਵੀ ਐਗਜ਼ਾਮਪਲ ਲੈ ਕੇ ਦੇਖ ਲਓ ਵੀ ਆਪਾਂ ਕਿਸੇ ਵੇਲੇ ਕਿਸੇ ਪ੍ਰੋਬਲਮ 'ਚ ਹੁੰਦੇ ਹਾਂ, ਕਿਸੇ ਬੰਦੇ ਨੂੰ ਆਪਾਂ ਹੈਲਪ ਲਈ ਕਰਦੇ ਹਾਂ ਤਾਂ ਉਹ ਬੰਦਾ ਦੇਖਣ ਨੂੰ ਬੜਾ ਸਧਾਰਨ ਜਿਹਾ ਲੱਗਦਾ, ਪਰ ਉਹ ਬੰਦਾ ਤੁਹਾਡੇ ਬਹੁਤ ਕੰਮ ਆ ਜਾਂਦਾ, ਤੁਹਾਡੇ ਬਹੁਤ ਜਿਹੜੀ ਚੀਜ਼ ਪ੍ਰੋਬਲਮ ਤੁਹਾਡੀ ਬਹੁਤ ਵੱਡੀ ਸੀ ਉਹਨੂੰ ਬੜਾ ਸਿੰਪਲੀਫਾਈ ਜਿਹਾ ਕਰ ਦਿੰਦਾ ਵੀ ਤੂੰ ਆਹ ਸਿੰਪਲ ਜਿਹਾ ਸਟੈਪ ਕਰ ਲਾ, ਤੇਰਾ ਮਸਲਾ ਤੇਰਾ ਹੱਲ ਹੋ ਜਾਏਗਾ।
ਠੀਕ ਹੈ,
ਇੱਦਾਂ ਹੀ ਜਿਹੜਾ ayurveda ਹੈ ਨਾ, ਇਹ ਵੀ ਦੇਖਣ ਨੂੰ ਬੜਾ ਸਧਾਰਨ ਲੱਗਦਾ, ਦੇਖਣ ਨੂੰ ਪੱਤੇ ਲੱਗੇ ਘਰ ਦੇ ਬਾਹਰ ਲੱਗੇ, ਜਾਮਨ ਵੀ ਲੱਗਾ, ਅਮਰੂਦ ਵੀ ਲੱਗਾ, ਕੜੀ ਪੱਤਾ ਵੀ ਘਰ 'ਚ ਪਿਆ, ਇਹ ਤੇ ਆਪਾਂ ਬੀਬੀਆਂ ਭੈਣਾਂ ਆਮ ਹੀ ਸਬਜ਼ੀ 'ਚ ਪਾਉਂਦੀਆਂ ਫਲੇਵਰ ਵਧਾਉਣ ਲਈ, ਠੀਕ ਹੈ।
ਠੀਕ ਹੈ,
ਆਹ ਤਿੰਨ ਚੀਜ਼ਾਂ ਜੇ ਤੁਸੀਂ ਇਹਨਾਂ ਦਾ ਮਿਕਸਚਰ ਐਡਾ ਪਿਆਰਾ ਸੁਮੇਲ ਹੈ, ਐਡਾ ਪਿਆਰਾ ਕੰਬੀਨੇਸ਼ਨ ਹੈ, ਜੇ ਤੁਸੀਂ ਮੇਰੀ ਦਿੱਤੀ ਹੋਈ ਵਿਧੀ ਦੇ ਅਨੁਸਾਰ ਇਹਨੂੰ ਤੁਸੀਂ ਯੂਜ਼ ਕਰ ਲਓ ਅਤੇ ਤੁਹਾਨੂੰ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਜਿਹੜੀਆਂ ਹਾਰਮੋਨਲ ਪਿਲਸ ਤੁਸੀਂ ਲੈ ਰਹੇ ਹੋ, ਜਿੰਨਾ ਕਰਕੇ ਤੁਹਾਡਾ weight ਵੀ ਵੱਧ ਜਾਂਦਾ, ਬਾਡੀ ਵੀ ਤੁਹਾਡੀ ਸ਼ੇਪਲੈਸ ਹੋ ਜਾਂਦੀ ਹੈ, ਤੁਹਾਡੇ ਫੇਸ਼ੀਅਲ ਹੇਅਰ ਵੀ ਆ ਜਾਂਦੇ ਨੇ। ਤੁਸੀਂ ਫਰੂਕੀ ਸਾਹਿਬ ਯਕੀਨ ਨਹੀਂ ਕਰੋਗੇ, ਬੰਦਿਆਂ ਵਾਲਾ ਜਿਹੜਾ ਹਾਰਮੋਨ ਹੈ ਨਾ, ਉਹ ਅੱਜ ਕੱਲ੍ਹ ਬੀਬੀਆਂ ਦੇ ਵਿੱਚ ਪੱਚੀ ਤੋਂ ਤੀਹ ਪਰਸੈਂਟ ਪਾਇਆ ਜਾਂਦਾ।
ਓਕੇ,
ਹੁਣ ਬੀਬੀਆਂ ਕੀ ਕਰਦੀਆਂ ਵਿਚਾਰੀਆਂ ਭੋਲੀਆਂ ਨੇ, ਇਹ ਕੀ ਕਰਦੀਆਂ ਨੇ, ਇਹ ਫੇਸ਼ੀਅਲ ਹੇਅਰ ਦਾ ਟਰੀਟਮੈਂਟ ਕਰਾਉਣਾ ਸ਼ੁਰੂ ਕਰ ਦਿੰਦੀਆਂ, ਮੋਟਾਪੇ ਨੂੰ ਬਚਣ ਵਾਲੀਆਂ ਦਵਾਈਆਂ ਖਾਣੀਆਂ ਸ਼ੁਰੂ ਕਰ ਦਿੰਦੀਆਂ ਵਿਚਾਰੇ, ਜਦ ਕਿ ਇਹ ਚੀਜ਼ਾਂ ਫਰੂਕੀ ਸਾਹਿਬ ਉਹਦੇ ਸਿੰਪਟਮਸ ਨੇ, ਇਹ ਲੱਛਣ ਨੇ, ਇਹ ਤੁਹਾਡਾ ਸਰੀਰ ਦੱਸ ਰਿਹਾ ਵੀ ਤੁਸੀਂ ਇੱਥੇ ਗਲਤ ਹੋ ਗਏ ਹੋ, ਇੱਥੇ ਬ੍ਰੇਕ ਲਾਓ, ਇਹਨੂੰ ਪਿੱਛੇ ਜਾਓ।
ਹੂੰ, ਓਕੇ, ਠੀਕ ਹੈ, ਠੀਕ ਹੈ,
ਉਹ ਕਹਿੰਦੇ ਨਹੀਂ ਜੀ ਬ੍ਰੇਕ ਨਹੀਂ ਲਾਣੀ, ਬ੍ਰੇਕ ਬਰੂਕ ਨਹੀਂ ਸਾਡੇ ਕੋਲ ਲੱਗਦੀ, ਅਸੀਂ ਤਾਂ ਗੱਡੀ ਜਾ ਕੇ ਕੰਧ 'ਚ ਮਾਰਾਂਗੇ।
ਹੂੰ,
ਉਹ ਹਿਸਾਬ ਇਹ ਵੀ ਇਹ ਜਿਹੜੇ ਉਹਨਾਂ ਦੇ ਸਿੰਪਟਮਸ ਨੇ ਨਾ, ਇਹ ਉਹਨਾਂ ਉੱਤੇ ਕੰਮ ਕਰਦੇ, ਇਹ ਇਹ ਨਹੀਂ ਸੋਚਦੇ ਵੀ ਰੂਟ ਕਾਜ਼ ਨੂੰ ਜੇ ਅਸੀਂ ਠੀਕ ਕਰ ਲਈਏ। ਜੇ ਆ ਬੀਬੀਆਂ ਭੈਣਾਂ ਸਾਡਾ ਕਾੜਾ ਪੀਣਾ ਸ਼ੁਰੂ ਕਰ ਦਿੰਦਾ ਇਕੱਲਾ ਕਾੜਾ, ਪੱਤਿਆਂ ਦਾ ਕਾੜਾ ਕਹਿੰਦੇ ਵੇ ਆਪਾਂ।
ਕਾੜਾ। ਅੱਛਾ, ਇਹਨਾਂ ਦਾ ਮੈਨੂੰ ਲੱਗਿਆ ਕਿਤੇ ਵੈਸੇ ਤੁਸੀਂ ਪੱਤੇ ਮਤਲਬ ਚਬਾਉਣ ਵਾਸਤੇ ਦੱਸਣਾ।
ਨਹੀਂ ਨਹੀਂ, ਇੰਨਾ ਔਖਾ ਕੰਮ ਨਹੀਂ ਕਹਿਣਾ ਇਹ, ਬਹੁਤ ਇਹਨੂੰ ਸਿੰਪਲੀਫਾਈ ਕਰੀਦਾ। ਸਿੰਪਲੀਫਾਈ ਕਰਨ ਦਾ ਮਤਲਬ ਇਹ ਹੁੰਦਾ ਵੀ ਕੋਈ ਵੀ ਔਖਾ ਕੰਮ ਹੈ ਉਹਨੂੰ ਸੌਖਾ ਕਰਕੇ ਤੁਸੀਂ ਪੇਸ਼ ਕਰੋਗੇ ਅਤੇ ਤੁਹਾਡਾ ਮਸਲਾ ਜਿਹੜਾ ਉਹ ਵੀ ਹੱਲ ਹੋ ਜੇ ਅਤੇ ਤੁਹਾਨੂੰ ਇੰਨਾ ਕਸ਼ਟ ਵੀ ਨਾ ਝੱਲਣਾ ਪਏ।
ਜੀ ਜੀ। ਤੇ ਫਿਰ ਕੀ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਇਹਨਾਂ ਦਾ?
ਬਹੁਤ ਆਸਾਨ ਹੈ ਜੀ। ਪੱਤੇ ਤੁਸੀਂ ਦੋ ਦੋ ਤਿੰਨ ਤਿੰਨ ਪੱਤੇ ਤਿੰਨੇ ਤਿੰਨਾਂ ਦੇ ਤਰ੍ਹਾਂ ਦੇ ਲੈ ਲਓ, ਦੋ ਤਿੰਨ ਪੱਤੇ ਅਮਰੂਦ ਦੇ ਲੈ ਲਓ, ਦੋ ਤਿੰਨ ਪੱਤੇ ਜਾਮਨ ਦੇ ਲੈ ਲਓ ਅਤੇ ਪੰਜ ਸੱਤ ਪੱਤੇ ਜਿਹੜੇ ਨੇ ਕੜੀ ਪੱਤਾ ਲੈ ਲਓ। ਇਹਨਾਂ ਸਾਰਿਆਂ ਨੂੰ ਇੱਕ ਗਲਾਸ ਪਾਣੀ ਲੈ ਲੈਣਾ, ਠੀਕ ਹੈ ਜੀ।
ਠੀਕ ਹੈ ਜੀ।
ਇੱਕ ਹਾਂਜੀ ਹਾਂਜੀ ਆਪਾਂ ਬਣਾ ਕੇ ਲਾਈਵ ਦਿਖਾਉਂਦੇ ਹਾਂ ਜੀ, ਕੋਈ ਮਸਲਾ ਨਹੀਂ।
ਆਪਾਂ ਬਣਾ ਕੇ ਦਿਖਾ ਦਿੰਦੇ ਹਾਂ ਡਾਕਟਰ ਸਾਹਿਬ। ਜੀ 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 ਜੀ
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇੱਕ ਗਲਾਸ ਪਾਣੀ ਲੈ ਲਓ।
ਠੀਕ ਹੈ, ਠੀਕ ਹੈ,
ਪਾਣੀ ਜਿੱਦਾਂ ਆਪਾਂ ਲੈ ਲਿਆ ਜੀ, ਠੀਕ ਹੈ ਨਾ। ਪਾਣੀ ਲੈ ਲਓ, ਪਾਣੀ ਨੂੰ ਮਾੜਾ ਜਿਹਾ ਉਬਲ ਲੈਣ ਦਿਓ। ਜਦੋਂ ਉਹ 'ਚ ਭਾਫ ਨਿਕਲਣੀ ਸ਼ੁਰੂ ਹੋ ਗਈ ਮਾੜੀ ਜੀ, ਅਤੇ ਉਹਦੇ ਵਿੱਚ ਅਸੀਂ ਤਿੰਨ ਪੱਤੇ ਅਮਰੂਦ ਦੇ ਪਾ ਦੇਣੇ ਨੇ ਜੀ, ਜਿੱਦਾਂ ਆਪਾਂ ਮੈਂ ਪਾ ਰਿਹਾ ਵਾਂ ਤੁਹਾਡੇ ਸਾਹਮਣੇ।
ਠੀਕ ਹੈ। ਹਾਂ, ਦੋ ਤਿੰਨ ਪੱਤੇ ਅਮਰੂਦ ਦੇ ਪਾ ਦਈਏ।
ਹਾਂ, ਦੋ ਤਿੰਨ ਪੱਤੇ ਤੁਸੀਂ ਅਮਰੂਦ ਦੇ ਪਾ ਦਿਓ। ਉਸ ਤੋਂ ਬਾਅਦ ਸੈਕਿੰਡ ਸਟੈਪ, ਦੋ ਤਿੰਨ ਪੱਤੇ ਆਪਾਂ ਜਿਹੜੇ ਜਾਮਨ ਦੇ ਪਾ ਦੇਣੇ ਨੇ।
ਠੀਕ ਹੈ,
ਪੰਜ ਸੱਤ ਪੱਤੇ ਜਿਹੜੇ ਨੇ ਆਪਾਂ ਕੜੀ ਪੱਤਾ ਪਾ ਦੇਣਾ।
ਠੀਕ ਹੈ,
ਦੇਖੋ ਜੀ, ਜਿੱਦਾਂ ਮੈਂ ਪਾ ਰਿਹਾ ਜੀ ਹੁਣ ਇਸ ਵੇਲੇ।
ਠੀਕ ਹੈ,
ਅਤੇ ਇਹਨਾਂ ਨੂੰ ਉਬਲਣ ਲੈਣ ਦੇਣਾ, ਉਦੋਂ ਤੱਕ ਉਬਲਣ ਦੇਣਾ। ਫਰੂਕੀ ਸਾਹਿਬ, ਆ ਦੇਖੋ ਭਾਫ ਨਿਕਲਣੀ ਸ਼ੁਰੂ ਹੋ ਗਈ ਹੈ, ਠੀਕ ਹੈ ਨਾ।
ਠੀਕ ਹੈ
ਅਤੇ ਆਹ ਭਾਫ ਨਿਕਲਦੀ ਨਿਕਲਦੀ ਦੇਖੋ ਜਦੋਂ ਪਾਣੀ ਘਟਣਾ ਸ਼ੁਰੂ ਹੋ ਗਿਆ ਸਮਝ ਲਓ, ਅਤੇ ਪਾਣੀ ਘਟ ਰਿਹਾ ਜੀ ਦੇਖੋ। ਅਤੇ ਪਾਣੀ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਤੇਜ਼ ਕਰ ਦਿੰਦੇ ਫਲੇਮ ਨੂੰ। ਅਤੇ ਆਹ ਦੇਖੋ ਪਾਣੀ ਕਿੰਨਾ ਘੱਟ ਗਿਆ ਜੀ। ਜਦੋਂ ਇੱਕ ਗਲਾਸ ਪਾਣੀ ਨੂੰ ਅੱਧਾ ਅੱਧਾ ਗਲਾਸ ਰਹਿ ਗਿਆ, ਫਿਰ ਆਪਾਂ ਚਾਹ ਪੱਤੀ ਵਾਲੀ ਪੋਣੀ ਲੈ ਕੇ ਅਤੇ ਇਹਨੂੰ ਪੁਣ ਕੇ ਅਤੇ ਆਹ ਸਾਡਾ ਫਾਰਮੂਲਾ ਬਣ ਕੇ ਨੁਸਖਾ ਬਿਲਕੁਲ ਰੈਡੀ ਹੋ ਗਿਆ ਜੀ।
ਜੀ,
ਆਹ ਦੇਖੋ, ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲੈਣਾ।
ਠੀਕ ਹੈ।
ਦੇਖੋ ਫਰੂਕੀ ਸਾਹਿਬ, ਰੰਗ ਦੇਖੋ ਕਿੱਡਾ ਪਿਆਰਾ ਇਹਦਾ, ਬਿਲਕੁਲ ਸੁਨਹਿਰੀ ਰੰਗ ਹੈ ਜੀ।
ਜੀ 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 ਹੂੰ
ਇਹਨੇ ਤੁਹਾਡੀ ਜ਼ਿੰਦਗੀ ਨੂੰ ਵੀ ਇੰਨਾ ਹੀ ਸੁਨਹਿਰੀ ਬਣਾ ਦੇਣਾ।
ਕੀ ਬਾਤ।
ਦੇਖੋ ਤੁਹਾਡੇ ਅੰਦਰ ਪੀ ਸੀ ਓ ਡੀ ਕਰਕੇ ਆਈ ਕਮਜ਼ੋਰੀ। ਪੀ ਸੀ ਓ ਡੀ ਇੱਕ ਇੱਦਾਂ ਦੀ ਪ੍ਰੋਬਲਮ ਹੈ ਜਿਹਦੇ ਨਾਲ ਜਿਹੜੀ ਲੇਡੀ ਹੈ, ਫੀਮੇਲ ਹੈ, ਉਹਦਾ ਸਰੀਰ ਇੱਦਾਂ ਹੋ ਜਾਂਦਾ ਜਿੱਦਾਂ ਲੱਕੜ ਨੂੰ ਸਿਉਂਕ ਲੱਗ ਜਾਂਦੀ ਹੈ।
ਹੂੰ
ਕੋਈ ਕੰਮ ਕਰਨ ਜੋਗਾ ਬੰਦਾ ਰਹਿੰਦਾ ਹੀ ਨਹੀਂ। ਸਾਰੀ ਦਿਹਾੜੀ ਬੰਦੇ ਨੂੰ ਇਹੀ ਟੈਨਸ਼ਨ ਹੁੰਦੀ ਹੈ ਵੀ ਅੱਗੇ ਹੋ ਗਿਆ ਜੀ, ਪਿੱਛੇ ਹੋ ਗਿਆ ਜੀ, ਵੀਕਨੈਸ ਆ ਗਈ ਹੈ ਬਾਡੀ ਦੇ ਵਿੱਚ, ਮੈਂ ਮਤਲਬ ਮੰਜੇ 'ਤੇ ਡਿੱਗੀ ਰਵਾਂ, ਲੈਸ ਰੈਸਟ ਕਰੀ ਜਾਵਾਂ, ਮਤਲਬ ਵੀਕਨੈਸ ਦੀ ਹੱਦ ਹੋ ਜਾਂਦੀ, ਇੰਤਹਾ ਹੋ ਜਾਂਦੀ ਹੈ।
ਜੀ,
ਨਾਲੇ ਫੀਮੇਲਸ ਦੀ ਇੱਕ ਹੋਰ ਆਦਤ ਹੈ, ਉਹਨਾਂ ਨੇ ਹਰ ਗੱਲ ਦੇ ਵਿੱਚ ਪਰਦਾ ਰੱਖਣਾ ਹੁੰਦਾ, ਬੱਚਿਆਂ ਤੋਂ ਵੀ, ਹਸਬੈਂਡ ਤੋਂ ਵੀ, ਕਿ ਮੈਂ ਇੰਨੀ ਬਿਮਾਰ ਨਹੀਂ ਹੈਗੀ, ਮੈਨੂੰ ਨਾਲ ਲੈ ਕੇ ਜਾਓ। ਜੇ ਕਿਸੇ ਦੇ ਘਰ 'ਚ ਵੀ ਇੱਦਾਂ ਦੀ ਫੀਮੇਲ ਹੈਗੀ ਹੈ ਜਿਹਨਾਂ ਨੂੰ ਇੱਦਾਂ ਦੀ ਪ੍ਰੋਬਲਮ ਆ ਰਹੀ ਹੈ, ਉਹਨਾਂ ਨਾਲ ਤੁਸੀਂ ਨੁਸਖਾ ਸ਼ੇਅਰ ਕਰੋ, ਉਹਨਾਂ ਦਾ ਭਲਾ ਹੋਏਗਾ, ਤੁਹਾਡਾ ਵੀ ਭਲਾ ਹੋਏਗਾ, ਅਗਲੇ ਵੀ ਤੁਹਾਨੂੰ ਅਸੀਸਾਂ ਦੇਣਗੇ।
ਠੀਕ ਹੈ।
ਇਸ ਵੀਡੀਓ ਨੂੰ ਮੇਰੀ ਅਪੀਲ ਹੈ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ। ਸਾਡਾ ਚੈਨਲ Haqeeqat TV Punjabi ਨੂੰ ਲਾਈਕ ਕਰੋ ਅਤੇ ਇਹਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ।
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਇਹ ਤਾਂ ਹੋ ਗਿਆ ਨੁਸਖਾ, ਤੇ ਫਿਰ ਇਹਨੂੰ ਪੀਣਾ ਕਿਸ ਵੇਲੇ ਹੈ, ਇਨਟੇਕ ਕਦੋਂ ਕਰਨਾ ਹੈ?
ਇਨਟੇਕ ਕਰਨ ਦਾ ਫਰੂਕੀ ਸਾਹਿਬ ਇਹਦਾ ਬੈਸਟ ਟਾਈਮ ਹੈ ਵੀ ਸਵੇਰੇ ਸਾਝਰੇ ਸੁੱਤੇ ਉੱਠਦਿਆਂ ਸਾਰ ਭੁੰਜੇ ਬੈਠ ਕੇ ਜੇ ਇਹਨੂੰ ਆਪਾਂ ਸਿਪ ਸਿਪ ਕਰਕੇ ਪੀਆਂਗੇ ਤਾਜ਼ਾ ਬਣਾ ਕੇ, ਅਤੇ ਫਿਰ ਤਾਂ ਆਪਾਂ ਨੂੰ ਫਾਇਦਾ ਹੋਏਗਾ ਬਹੁਤ ਜ਼ਿਆਦਾ।
ਹੂੰ ਹੂੰ
ਜੇ ਕਰਨੀ ਮਰਜ਼ੀ ਆਪਦੀ, ਫਿਰ ਰਿਜ਼ਲਟ ਦੀ ਵੀ ਗਰੰਟੀ ਆਪ ਲੈ ਲਓ। ਫਿਰ ਜੇ ਮੇਰੇ ਦਿੱਤੇ ਹੋਏ ਤਰੀਕੇ ਨੂੰ ਪ੍ਰੋਪਰ ਇੱਦਾਂ ਹੀ ਬਣਾਵਾਂਗੇ ਫਿਰ ਤਾਂ ਪੂਰੀ ਜ਼ਿੰਮੇਵਾਰੀ ਹੈ, ਕਿਉਂਕਿ ਬਹੁਤ ਅੱਛੇ ਫੀਡਬੈਕ ਆ ਰਹੇ ਨੇ।
ਹੂੰ
ਜਿਹੜਾ ਫਾਰਮੂਲਾ ਨੁਸਖਾ ਇਹ ਮੇਰੇ ਫਾਦਰ ਸਾਹਿਬ ਦਾ, ਉਹਨਾਂ ਨੇ ਬਹੁਤ ਫੀਮੇਲਸ ਨੂੰ ਇੱਦਾਂ ਹੀ ਘਰ ਬੈਠੇ ਠੀਕ ਕੀਤਾ। ਅਦਰਵਾਈਜ਼ ਸਾਡੇ ਕੋਲ ਟਰੀਟਮੈਂਟ ਵੀ ਹੁੰਦਾ, ਟਰੀਟਮੈਂਟ ਵੀ ਬਹੁਤ ਸ਼ਾਨਦਾਰ ਹੈ।
ਠੀਕ ਹੈ
ਅਸੀਂ ਇੱਦਾਂ ਨਹੀਂ ਕਰਦੇ, ਅਸੀਂ ਪ੍ਰੋਪਰ ਪਹਿਲਾਂ ਕਾਉਂਸਲਿੰਗ ਕਰੀ ਦੀ ਹੈ, ਸਮਝਾਈ ਦਾ ਸਾਰੀ ਗੱਲਬਾਤ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਰੱਖਣਾ ਹੁੰਦਾ, ਰੋਗ ਨੂੰ ਚੰਗੀ ਤਰ੍ਹਾਂ ਡਾਇਗਨੋਜ਼ ਕਰੀਦਾ, ਰਿਪੋਰਟਾਂ ਵੀ ਪੜ੍ਹੀ ਦੀਆਂ, ਹਰ ਚੀਜ਼ ਦੇਖ ਕੇ ਉਹਦੇ ਹਿਸਾਬ ਨਾਲ ਜਿਹੜਾ ਬੈਸਟ ਟਰੀਟਮੈਂਟ ਉਹ ਦਈਦਾ।
ਜੀ।
ਬਟ ਟਰੀਟਮੈਂਟ ਸਿਰਫ ਉਹਨਾਂ ਬੀਬੀਆਂ ਭੈਣਾਂ ਲਈ ਹੈ ਜਿਨ੍ਹਾਂ ਦਾ ਰੋਗ ਬਹੁਤ ਜ਼ਿਆਦਾ ਵਿਗੜ ਚੁੱਕਾ।
ਜੀ ਜੀ
ਅਦਰਵਾਈਜ਼ ਇਹ ਕਾੜਾ ਹੀ ਬਹੁਤ ਸਮਰੱਥ ਹੈ ਵੀ ਇਹਨੇ ਹੀ ਤੁਹਾਨੂੰ ਠੀਕ ਕਰ ਦੇਣਾ।
ਜੀ ਜੀ ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈ?
ਮਿਲਣ ਦਾ ਢੰਗ ਬਹੁਤ ਸਿੰਪਲ ਹੈ ਜੀ। ਹਫਤੇ ਦੇ ਵਿੱਚ ਸੱਤ ਦਿਨ ਹੁੰਦੇ ਨੇ, ਸੱਤ ਦੇ ਸੱਤ ਦਿਨ ਮੈਂ ਅਵੇਲੇਬਲ ਹੁੰਦਾ ਵਾਂ। ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਮਿਲਦਾ ਵਾਂ। ਜਿਹੜਾ ਜਿਹਨੇ ਵੀ ਕੋਈ ਵੀ ਮੈਨੂੰ ਮਿਲਣਾ ਚਾਹੁੰਦਾ, ਮੈਨੂੰ WhatsApp ਦੇ ਉੱਤੇ ਬੋਲ ਕੇ ਮੈਸੇਜ ਛੱਡ ਦੇ ਕਿ ਮੈਂ ਫਲਾਣੀ ਤਰੀਕ ਨੂੰ ਫਲਾਣੇ ਇੰਨੇ ਵਜੇ ਮੈਂ ਮਿਲਣਾ ਚਾਹੁੰਦਾ ਵਾਂ।
ਠੀਕ ਹੈ
ਉਨੇ ਵਜੇ ਦੀ ਆਪਾਂ ਤੁਹਾਡੀ ਅਪੁਆਇੰਟਮੈਂਟ ਫਿਕਸ ਕਰ ਦਾਂਗੇ। ਤੁਹਾਨੂੰ ਆ ਕੇ ਬਾਹਰ ਵੇਟਿੰਗ ਦੇ ਵਿੱਚ ਵੇਟ ਨਹੀਂ ਕਰਨੀ ਪਏਗੀ। ਇੰਸਟੈਂਟਲੀ ਮਿਲ ਕੇ ਆਪਣੀ ਗੱਲਬਾਤ ਕਰਕੇ ਜੇ ਤੁਸੀਂ ਇਲਾਜ ਕਰਾਉਣਾ ਚਾਹੁੰਦੇ ਹੋ, ਇਲਾਜ ਕਰਾ ਲਓ। ਮੈਨੂੰ ਮਿਲਣ ਦੀ ਕੋਈ ਫੀਸ ਨਹੀਂ। ਨਾਲੇ ਮੈਂ ਆਪਣਾ ਫੋਨ ਜਿਹੜਾ ਉਹ ਖੁਦ ਆਪ ਆਨਸਰ ਕਰਦਾ ਵਾਂ, ਮੇਰਾ ਕੋਈ ਪੀ ਏ ਨਹੀਂ ਹੈਗਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਤੁਸੀਂ ਦੇਖੋ, ਇਹਨਾਂ ਪੱਤਿਆਂ ਦਾ ਰੰਗ ਹਰਾ ਹੈ, ਪਰ ਜਦੋਂ ਇਹ ਪੱਤੇ ਅਸੀਂ ਉਬਾਲੇ, ਉਬਾਲਣ ਤੋਂ ਬਾਅਦ ਇਹਨਾਂ ਦਾ ਰੰਗ ਜਿਹੜਾ ਉਹ ਸੁਨਹਿਰੀ ਹੋ ਗਿਆ ਪਾਣੀ ਦਾ। ਸੋ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਰਸੌਲੀਆਂ ਦੀ, ਗੰਢਾਂ ਦੀ ਬੱਚੇਦਾਨੀ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਨੀਸ਼ੀਅਲ ਸਟੇਜ ਦੇ ਉੱਤੇ ਸਮਰੱਥ ਹੈ ਇਹ ਪਾਣੀ, ਸੁਨਹਿਰੀ ਪਾਣੀ, ਕਿ ਤੁਹਾਡੇ ਸਰੀਰ ਦੇ ਵਿੱਚ ਪੈਦਾ ਹੋ ਰਹੇ ਜਿਹੜੀਆਂ ਅਲਾਮਤਾਂ ਹੈਗੀਆਂ ਨੇ P C O D ਦੀਆਂ, P C O S ਦੀਆਂ, ਤਾਂ ਉਹਨਾਂ ਨੂੰ ਕਾਫੀ ਹੱਦ ਤੱਕ ਕੰਟਰੋਲ ਕਰ ਸਕਦਾ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।